ਮੈਂ ਕਿਹਾ ਭਗਵੰਤ ਮਾਨ ਮਨੀਸ਼ ਸਿਸੋਦੀਆ ਨੂੰ ਕਹੂਗਾ ਕਿ ਮਾਫੀ ਮੰਗ, ਤੇ ਮਨੀਸ਼ ਸਿਸੋਦੀਆ ਨੂੰ ਮਾਫੀ ਮੰਗਣੀ ਪੈਣੀ ਆ। ਇਹਦਾ ਕਹਿਣ ਦਾ ਮਤਲਬ ਇਹ ਸੀ ਕਿ ਦਿੱਲੀ ਤੋਂ ਗੁੰਡੇ ਆਉਣਗੇ ਤੇ ਦਿੱਲੀ ਤੋਂ ਗੁੰਡੇ ਆ ਕੇ ਪੰਜਾਬ ਦੇ ਲੋਕਾਂ ਨੂੰ ਕੁੱਟਣਗੇ। ਪਰ ਮੈਂ ਮਨੀਸ਼ ਸਿਸੋਦੀਆ ਨੂੰ ਹਿੱਕ ਠੋਕ ਕੇ ਕਹਿਣਾ ਕਿ ਪੰਜਾਬ ਵਾਲੇ ਭਾਵੇਂ ਨੌਜਵਾਨ ਨਸ਼ੇ 'ਚ ਜ਼ਰੂਰ ਡੁੱਬੇ ਬੈਠੇ ਆ, ਪਰ ਕੋਈ ਬਾਹਰਲੀ ਸਟੇਟ ਦਾ ਆ ਕੇ ਪੰਜਾਬ ਦੇ ਵਿੱਚ ਆਪਦੀ ਗੁੰਡਾਗਰਦੀ ਕਰੂਗਾ, ਹਲੇ ਪੰਜਾਬੀ ਇੰਨੇ ਵੀ ਮਰੇ ਨਹੀਂ ਗਏ, ਦੀ ਅੱਖੀ ਯਾਦ ਰੱਖ ਲਓ। ਇਹ ਬੋਤਲ 'ਚ ਪਾਣੀ ਕਿਉਂ ਆ ਤੇ ਬੋਤਲ 'ਚ ਪਾਣੀ ਅੱਧਾ ਕਿਉਂ ਆ? ਇਹ ਅੱਧਾ ਤਾਂ ਕਹਿੰਦੇ ਆ ਕੀ ਫਲਾਨਿਆ ਚੱਪਣ 'ਚ ਨੱਕ ਡੋਬ ਕੇ ਮਰ ਜਾ। ਕਈਆਂ ਨੇ ਕਿਹਾ ਸੀ ਕਿ ਬੋਤਲ ਦੇ ਆ ਡਾਟੇ 'ਚ ਪਾਣੀ ਪਾ ਕੇ ਮਰ ਜਾ, ਪਰ ਮੈਂ ਗੱਲ ਕਹਿਣਾ ਕਿ ਇਸ ਡਾਟੇ ਦੇ ਵਿੱਚ ਤੁਹਾਡੇ ਵੀਹ ਐਮਐਲਏ ਦੇ ਨੱਕ ਡੁੱਬ ਜਾਣੇ ਚਾਹੀਦੇ ਆ। ਇੱਕ ਵੀ ਐਮਐਲਏ ਜਿਹੜੇ ਗੜਕਾਂ ਮਾਰਦੇ ਸੀ, ਅਨਮੋਲ ਗਗਨ ਮਾਨ ਕਹਿੰਦੀ ਹੁੰਦੀ ਸੀ ਮੱਝਾਂ ਵਰਗੇ ਪਿੰਡੇ ਇਹਨਾਂ ਦੇ, ਇਹਨਾਂ ਦੇ ਪਿੰਡੇ ਤੇ ਜੂੰ ਨਹੀਂ ਸਰਕਦੀ, ਚਿੱਚੜ ਨਹੀਂ ਸਰਕਦਾ। ਅੱਜ ਭੈਣੇ ਤੂੰ ਠੰਡੀ ਕਿਉਂ ਹੋਈ ਬੈਠੀ ਆ? ਤੇਰੀ ਆਮ ਆਦਮੀ ਪਾਰਟੀ ਨੇ ਤੇਰੀ ਕੋਈ ਗੱਲ ਨਹੀਂ ਮੰਨੀ ਤੇ ਤੂੰ ਅਸਤੀਫਾ ਦੇਤਾ। ਅੱਜ ਸ਼ਰੇਆਮ ਪੰਜਾਬ ਦੇ ਵਿੱਚ ਧਮਕੀ ਮਿਲੀ ਜਾਂਦੀ ਆ। ਪ੍ਰੋਫੈਸਰ ਬਲਜਿੰਦਰ ਕੌਰ ਦੇ ਜਿਹੜੇ ਗੁੰਡੇ ਇੱਕ ਬੰਦੇ ਨੂੰ ਵੱਢੀ ਜਾਂਦੇ ਆ ਸ਼ਰੇਆਮ, ਤੇ ਤੁਸੀਂ ਇੱਕ ਗੱਲ ਦੱਸੋ ਕੀ ਕਾਰਵਾਈ ਹੋ ਰਹੀ ਆ? ਸਾਡੀ ਕਾਨੂੰਨ ਵਿਵਸਥਾ ਬਹੁਤ ਵਧੀਆ। ਕਾਹਦੀ ਵਧੀਆ ਤੁਹਾਡੀ ਕਾਨੂੰਨ ਵਿਵਸਥਾ? ਦੱਸੋ, ਦਿਓ ਜਵਾਬ। ਮੈਂ ਮਨੀਸ਼ ਸਿਸੋਦੀਆ ਜੀ ਤੁਹਾਨੂੰ ਇੱਕ ਅਪੀਲ ਕਰਦਾ ਪੰਜਾਬ ਦੇ ਲੋਕਾਂ ਵੱਲੋਂ, ਤੁਸੀਂ ਜਲਦ ਤੋਂ ਜਲਦ ਆਪਦੇ ਜਿਹੜਾ ਇਹ ਬਿਆਨ ਦਿੱਤਾ, ਸਾਮ ਦਾਮ ਦੰਡ ਭੇਦ ਅਪਣਾਉਣਾ ਪਊਗਾ। ਕਹਿਣ ਤੋਂ ਭਾਵ ਨਸ਼ਾ ਵੀ ਵੰਡਣਗੇ, ਕਹਿਣ ਤੋਂ ਭਾਵ ਸ਼ਰਾਬ, ਚਿੱਟਾ, ਭੁੱਕੀ, ਇਹ ਸਾਰਾ ਕੁਝ ਵੰਡਣਗੇ, ਪੈਸਾ ਵੀ ਵੰਡਣਗੇ, ਕੁੱਟਮਾਰ ਵੀ ਕਰਨਗੇ। ਜਿਹੜੇ ਬੰਦੇ ਇੰਨਾ ਕਹਿ ਸਕਦੇ ਆ, ਉਹ ਬੰਦੇ ਦਿੱਲੀ ਤੋਂ ਗੁੰਡੇ ਲਿਆ ਕੇ ਪੰਜਾਬ ਦੇ ਲੋਕਾਂ ਨੂੰ ਕੁਟਵਾ ਵੀ ਸਕਦੇ ਆ। ਤੇ ਮੈਂ ਚੋਣ ਕਮਿਸ਼ਨਰ ਨੂੰ, ਚੋਣ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਤੇ ਪੰਜਾਬ ਦੇ ਗਵਰਨਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਗਵਰਨਰ ਸਾਹਿਬ, ਤੁਹਾਡੇ ਅੱਗੇ ਬੇਨਤੀ ਆ, ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਮਨੀਸ਼ ਸਿਸੋਦੀਆ ਜਿਹੜਾ ਭੜਕਾਊ ਬਿਆਨ ਦੇ ਰਿਹਾ, ਜੇਕਰ ਕੋਈ ਅੰਮ੍ਰਿਤਧਾਰੀ ਬੰਦਾ ਇੱਕ ਬਿਆਨ ਦੇ ਦੇਵੇ ਤਾਂ ਇਹ ਕਹੀ ਜਾਂਦੇ ਆ ਕਿ ਇਹ ਭੜਕਾਊ ਬਿਆਨ ਆ। ਭੜਕਾਊ ਬਿਆਨ ਤੇ ਪਰਚੇ ਹੁੰਦੇ ਆ। ਜੇਕਰ ਕੋਈ ਧਰਨੇ ਦੇ ਵਿੱਚ ਆਪਦੀ ਸਪੀਚ ਦੇ ਦੇਵੇ, ਉਹਦੇ ਤੇ ਕਹਿ ਦਿੰਦੇ ਆ ਕਿ ਇਹਦੇ ਤੇ ਪਰਚਾ ਕਰੋ, ਇਹ ਭੜਕਾਊ ਬਿਆਨ ਆ। ਪਰ ਕੀ ਆ ਮਨੀਸ਼ ਸਿਸੋਦੀਆ ਦਾ ਆ ਜਿਹੜਾ ਪਿਆਰ ਸ਼ਿਆਰ ਵਾਲਾ ਬਿਆਨ, ਆਜ ਫਿਰ ਤੁਮ ਪੇ ਪਿਆਰ ਆਇਆ ਹੈ, ਬੇਹੱਦ ਬੇਸ਼ੁਮਾਰ ਆਇਆ ਹੈ। ਤੇ ਸਭ ਤੋਂ ਜ਼ਿਆਦਾ ਸਾਨੂੰ ਦੁੱਖ ਭਗਵੰਤ ਮਾਨ ਤੇ ਆ ਕਿ ਗੱਲਾਂ ਕਰਨ ਵਾਲਾ ਬੰਦਾ ਆਖੇ ਗੀਤਾਂ ਦੇ ਵਿੱਚ ਗੀਤ ਸੀ ਬੱਲੀਏ, ਜਿਵੇਂ ਤਾਂ ਪਤਾ ਨਹੀਂ ਕੋਈ ਡਿਲੀਟ ਹੋਊ, ਆਖੇ ਲਾ ਦੇ ਤੀਰ ਟਿਕਾਣੇ ਤੇ, ਜਿਹੜੇ ਜੜਾਂ ਤੋਂ ਪੁੱਟੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਉਹ ਦੱਬਿਆ ਨਹੀਂ, ਇਹਨੂੰ ਨੱਪਤਾ, ਉਹ ਨੱਪਿਆ ਪਿਆ ਹੈ। ਇੱਕ ਮੈਂ ਸ਼ਲਾਘਾ ਕਰਦਾ ਭਗਵੰਤ ਮਾਨ ਦੀ ਤੇ ਅਮਨ ਅਰੋੜੇ ਦੀ, ਪਿੱਛੋਂ ਔਰਤਾਂ ਨੇ ਤਾੜੀਆਂ ਮਾਰਤੀਆਂ ਵੀ ਹਾਂਜੀ ਹਾਂਜੀ ਸਾਮ ਦਾਮ ਡੰਡ ਭੇਦ ਵਰਤਾਂਗੇ, ਜੇ ਤੁਸੀਂ ਕਹੋਗੇ ਕਿਸੇ ਨੂੰ ਕੁੱਟਣਾ ਆਮ ਆਦਮੀ ਪਾਰਟੀ ਦੀ ਸੀਟ ਜਿਤਾਉਣ ਵਾਸਤੇ ਅਸੀਂ ਕੁੱਟਾਂਗੇ। ਜੇਕਰ ਝਾੜੂ ਵਾਲਿਆਂ ਨੇ ਕਹਿਤਾ ਕਿ ਨਸ਼ਾ ਵੰਡੋ, ਜਿਹੜੀ ਸਰਕਾਰ ਨਸ਼ਿਆਂ ਦੇ ਵਿਰੁੱਧ ਜੰਗ ਚਲਾਈ ਖੜੀ ਆ, ਸਾਮ ਦਾਮ ਡੰਡ ਭੇਦ ਦੇ ਵਿੱਚ ਸਾਰਾ ਕੁਝ ਆਉਂਦਾ, ਫਿਰ ਤੁਸੀਂ ਦੱਸੋ। ਸਾਮ ਮੈਨੇ ਸਲਾਉਣਗੇ ਪੰਜਾਬ ਦੇ ਲੋਕਾਂ ਨੂੰ, ਦਾਮ ਮੈਨੇ ਦਾਮ ਲਾਉਣਗੇ, ਡੰਡ ਮੈਨੇ ਡੰਡ ਲਾਉਣਗੇ, ਭੇਦ ਮੈਨੇ ਭੇਦ ਕਰਨਗੇ। ਇਹ ਐਸਸੀ ਆ, ਇਹ ਬੀਸੀ ਆ, ਇਹ ਜਨਰਲ ਆ, ਇਹ ਹਿੰਦੂ ਆ, ਇਹ ਮੁਸਲਮ ਆ, ਇਹ ਸਿੱਖ ਆ, ਇਹ ਈਸਾਈ ਆ। ਸਾਮ ਦਾਮ ਡੰਡ ਭੇਦ ਲਾਓ ਕਿਹੜੇ ਲਾਉਨੇ ਆ। ਪਰ ਜੇਕਰ ਕੋਈ ਬਗਾਨੀ ਸਟੇਟ ਤੋਂ ਆ ਕੇ ਪੰਜਾਬ ਤੇ ਹਵਾ ਕਰੂਗਾ, ਸਾਨੂੰ ਮਰਨਾ ਮਨਜ਼ੂਰ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਹ ਕੰਮ ਨਹੀਂ ਹੋਣ ਦੇਣੇ। ਅੱਜ ਦੀ ਅੱਖੀ ਯਾਦ ਰੱਖੋ ਪੰਜਾਬ ਦੇ ਲੋਕੋ, ਤੁਸੀਂ ਗੁੰਗੇ ਹੋ ਗਏ ਆ। ਇਹਨਾਂ ਨੂੰ ਆਖੋ ਕਿ ਜਿਹੜਾ ਇਹਨੇ ਬਿਆਨ ਦਿੱਤਾ ਸਿਸੋਦੀਆ ਨੇ, ਇਹ ਮਾਫੀ ਮੰਗੇ ਇਸ ਬਿਆਨ ਤੇ। ਮੈਂ ਹੱਥ ਜੋੜ ਕੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਵੱਲੋਂ ਕਿ ਜਿਹੜੇ ਸਾਡੇ ਪੰਜਾਬ ਦੇ ਗਵਰਨਰ ਜੀ ਆ, ਰਾਜਪਾਲ ਜੀ, ਤੁਹਾਨੂੰ ਬੇਨਤੀ ਹੱਥ ਜੋੜ ਕੇ, ਇਹਨਾਂ ਨੂੰ ਤੁਸੀਂ ਸਜ਼ਾ ਦਿਓ, ਜਿਹੜੀ ਬਣਦੀ ਕਾਰਵਾਈ ਕਰੋ ਇਹਨਾਂ ਤੇ। ਮੈਂ ਚੋਣ ਕਮਿਸ਼ਨਰ ਜੀ ਤੁਹਾਨੂੰ ਬੇਨਤੀ ਕਰਦਾ, ਇਹਨਾਂ ਤੇ ਕਾਰਵਾਈ ਕਰੋ। ਕੌਣ ਕਰੂਗਾ ਕਾਰਵਾਈ? ਫੇਰ ਜੇਕਰ ਕੋਈ ਨਿੱਕਾ ਜਿਹਾ ਬਿਆਨ ਦਾ। ਹੁਣ ਭਗਵੰਤ ਮਾਨ ਸਿੰਘ, ਮੈਂ ਤੁਹਾਨੂੰ ਪੁੱਛਦਾ ਹਾਂ, ਕੀ ਗੱਲ ਇੰਨਾ ਠੰਡਾ ਚੱਲ ਰਿਹਾ? ਐ ਕਰਕੇ ਤਾਲੀ ਤਾਂ ਤੁਸੀਂ ਦੋਨਾਂ ਨੇ ਨਹੀਂ ਮਾਰੀ, ਇੱਕ ਦੂਜੇ ਵੱਲ ਵੇਖ ਕੇ ਹੱਸਦੇ ਸੀ, ਲੈ ਮੈਂ ਤੇਰੀ ਅੱਜ ਤੋਂ ਹੋ ਗਈ ਸੋਹਣਿਆ। ਇਹ ਕੀ ਚੱਕਰ ਸੀ? ਤੁਹਾਡੇ ਚੋਂ ਕੋਈ ਇੱਕ ਜਣਾ ਵੀ ਉੱਠ ਕੇ ਨਹੀਂ ਕਹਿ ਸਕਿਆ ਕਿ ਮਨੀਸ਼ ਸਿਸੋਦੀਆ ਜੀ ਸਾਮ ਲਾ ਸਕਦੇ ਆ, ਸਾਮ ਨੇ ਸਲਾਉਣਾ ਪੰਜਾਬ ਦੇ ਲੋਕਾਂ ਨੂੰ ਸਿਰਫ ਸਾਮ ਲਾ ਸਕਦੇ ਆ, ਦਾਮ ਡੰਡ ਭੇਦ ਨਹੀਂ ਲਾ ਸਕਦੇ। ਤੇ ਆ ਪੰਜਾਬ ਦੇ ਲੋਕੋ, ਬੋਤਲ ਤੇ ਵਿਕਣ ਵਾਲਿਓ, ਮਗਰ ਪੂਛ ਤੇ ਵਿਕਣ ਵਾਲਿਓ, ਪੰਜ ਪੰਜ ਸੌ ਤੇ ਵਿਕਣ ਵਾਲਿਓ, ਮੈਂ ਤੁਹਾਨੂੰ ਕਹਿਣਾ, ਇੱਕ ਦਿੱਲੀ ਤੋਂ ਆ ਕੇ ਬੰਦਾ ਤੁਹਾਡਾ ਦਾਮ ਲਾਈ ਜਾਂਦਾ।
ਓਏ ਅੱਜ ਕੱਲ ਗਧੇ ਵੀ ਵੀਹ ਵੀਹ ਹਜ਼ਾਰ ਦੇ ਮਿਲਦੇ ਆ, ਤੁਹਾਨੂੰ ਇਹ ਪੰਜ ਪੰਜ ਸੌ ਚ ਖਰੀਦਣ ਨੂੰ ਫਿਰਦੇ ਆ, ਇਹ ਦਾਮ ਲਾਉਣ ਨੂੰ ਫਿਰਦੇ ਆ। ਡੰਡ ਲਾਉਣਗੇ ਤੁਹਾਨੂੰ। ਕਿੰਨਾ ਕੁ ਡੰਡ ਲਾਉਣਾ ਹਲੇ? ਪੰਜਾਬ ਦੇ ਆ ਕੇ ਉਹ ਜਿਹੜੇ ਸਾਨੂੰ ਰੋਡੇ ਲੱਗੇ ਦਿੱਲੀ ਤੋਂ ਆ ਕੇ ਸਾਡੇ ਸਿਰ ਤੇ ਕਰਜ਼ਾ ਚੜਾ ਰਹੇ ਆ, ਦਾਮ ਸਾਨੂੰ ਇਹ ਤੁਸੀਂ ਡੰਡ ਹੀ ਲਾਇਆ ਵੀ ਤੁਹਾਨੂੰ ਵੋਟਾਂ ਪਾਤੀਆਂ ਪੰਜਾਬ ਦੇ ਲੋਕਾਂ ਨੇ, ਇਹ ਡੰਡ ਹੀ ਆ। ਭਗਵੰਤ ਮਾਨ ਸਿੰਘ, ਲੋਕ ਤੈਨੂੰ ਜਾਣਦੇ ਆ, ਕਿਸੇ ਮਨੀਸ਼ ਸਿਸੋਦੀਆ ਨੂੰ ਨਹੀਂ, ਕਿਸੇ ਕੇਜਰੀਵਾਲ ਨੂੰ ਨਹੀਂ, ਤੈਨੂੰ ਜਾਣਦੇ ਆ। ਤੇ ਤੈਨੂੰ ਚਾਹੀਦਾ ਇਹਨਾਂ ਨੂੰ ਕਹਿ ਕੇ ਮਾਫੀ ਮੰਗਵਾ, ਨਹੀਂ ਇਹ ਤੇਰੀ ਗੱਲ ਦੋ ਹਜ਼ਾਰ ਸਤਾਈ ਦੇ ਵਿੱਚ ਤੈਨੂੰ ਲੈ ਕੇ ਬੈਠੂਗੀ। ਮਨੀਸ਼ ਸਿਸੋਦੀਆ ਦਿੱਲੀ ਦਾ, ਇਹ ਦਿੱਲੀ ਵਾਲਾ ਹਾਲ ਭਾਲਦਾ ਹੋਣਾ, ਕੇਜਰੀਵਾਲ ਦਿੱਲੀ ਦਾ ਦਿੱਲੀ ਵਾਲਾ ਹਾਲ ਭਾਲਦਾ ਹੋਣਾ। ਤੇ ਜੇਕਰ ਆ ਜਿਹੜੀ ਗੱਲ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਜਿਹੜੀ ਮੈਂ ਕਹਿ ਰਿਹਾ, ਸਾਮ ਦਾਮ ਡੰਡ ਭੇਦ ਜੇਕਰ ਤੁਸੀਂ ਲਾਉਂਗੇ ਤਾਂ ਇਹਦੇ ਵਿੱਚ ਸਾਡਾ ਧਰਮ ਵੀ ਆਊਗਾ, ਸਾਡੀ ਜਾਤ ਵੀ ਆਊਗੀ, ਸਾਡਾ ਪੰਜਾਬ ਵੀ ਆਊਗਾ, ਸਾਡਾ ਈਮਾਨ ਵੀ ਆਊਗਾ। ਇਹ ਫਿਰ ਕਿਤੇ ਨਾ ਕਿਤੇ ਤੁਸੀਂ ਠੋਕਣ ਨੂੰ ਫਿਰਦੇ ਆ ਸਾਨੂੰ। ਤੇ ਉਦੋਂ ਵੱਡੀ ਗੱਲ ਕਿ ਅੱਗੇ ਚੁਰਾਸੀ ਦਿੱਲੀ 'ਚ ਹੋਈ ਸੀ, ਜਿਹੜੀ ਜਿਹੜਾ ਕਹ ਦਿੱਲੀ 'ਚ ਚੁਰਾਸੀ ਬੀਤੀ ਸੀ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਮਿਹਣਾ ਹੋਊਗਾ ਸਾਨੂੰ ਕਿ ਦਿੱਲੀ ਦੇ ਲੋਕਾਂ ਨੇ ਆ ਕੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ। ਮਨੀਸ਼ ਸਿਸੋਦੀਆ ਬਿਆਨ ਬਹੁਤ ਭੜਕਾਊ ਆ। ਮੈਂ ਬਹੁਤ ਦਿਨਾਂ ਦਾ ਵੇਖ ਰਿਹਾ ਵੀ ਇਹ ਮਾਫੀ ਮੰਗੇ, ਮਾਫੀ ਮੰਗੇ, ਪਰ ਹਲੇ ਤੱਕ ਕਿਸੇ ਐਮਐਲਏ ਨੇ ਇਹ ਨਹੀਂ ਕਿਹਾ ਕਿ ਸਿਸੋਦੀਆ ਜੀ ਹੈ ਤਾਂ ਅਸੀਂ ਤੁਹਾਡੇ ਰੱਖੇ ਹੋਏ, ਪਰ ਤੁਸੀਂ ਇਸ ਬਿਆਨ ਤੇ ਮਾਫੀ ਮੰਗ ਲਓ। ਜੇ ਤੁਸੀਂ ਮਾਫੀ ਨਾ ਮੰਗੀ ਸਾਡੇ ਪੰਜਾਬ ਦੇ ਲੋਕ ਭੜਕਣਗੇ। ਤੁਹਾਡਾ ਬਿਆਨ ਬੜਾ ਭੜਕਾਊ ਆ, ਕੋਈ ਨਹੀਂ ਬੋਲ ਰਿਹਾ। ਕੀ ਗੱਲ, ਬਾਨਵੇਂ ਛਿਆਨਵੇਂ ਐਮਐਲਏ ਆ ਜਿਹੜੇ, ਇਹ ਆਪਦੇ ਸੱਟੇ ਸਾਂਭਣ ਜੋਗ ਰਹੀ ਆ? ਆਪਦੇ ਹਲਕੇ ਤੁਸੀਂ ਸਵਾਹ ਸਾਂਭੋਗੇ ਜਿਹੜਾ ਤੁਸੀਂ ਤੁਹਾਡੇ ਪੰਜਾਬ ਚ ਆ ਕੇ ਬੜਕ ਮਾਰੀ ਜਾਂਦਾ। ਓਏ ਬਗਾਨੇ ਪਿੰਡ ਦਾ ਬੰਦਾ ਆ ਕੇ ਇੱਕ ਨਾਲੇ ਸਿਸੋਦੀਆ ਸਾਹਿਬ, ਸਾਡੇ ਪੰਜਾਬ ਦੇ ਵਿੱਚ ਇੱਕ ਕਹਾਵਤ ਬੜੀ ਮਸ਼ਹੂਰ ਆ, ਤੇ ਉਹ ਕਹਾਵਤ ਤੁਹਾਨੂੰ ਭਗਵੰਤ ਮਾਨ ਦੱਸ ਦੂਗਾ ਕਿ ਪਿੰਡ ਨਾਲੋਂ ਬਰਾਤ ਵੱਡੀ ਨਹੀਂ ਹੁੰਦੀ। ਮੈਂ ਫਿਰ ਕਹਿਣਾ, ਪਿੰਡ ਨਾਲੋਂ ਬਰਾਤ ਵੱਡੀ ਨਹੀਂ ਹੁੰਦੀ। ਤੇ ਮੈਂ ਸਾਡੀ ਬੜੀ ਸਤਿਕਾਰਯੋਗ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਤੁਸੀਂ ਕੁੱਟਮਾਰ ਦੇ ਵਿੱਚ ਸਾਥ ਦਿੰਨੇ ਆ ਤੇ ਤੁਹਾਡੇ ਪੰਜਾਬ ਦੀਆਂ ਧੀਆਂ ਭੈਣਾਂ, ਪੰਜਾਬ ਦੇ ਲੋਕਾਂ ਦੇ ਕੁੱਟ ਪੈਂਦੀ, ਦਿੱਲੀ ਦੇ ਲੋਕ ਆ ਕੇ ਕੁੱਟਣਗੇ ਤੇ ਤੁਸੀਂ ਨਾਲ ਦੇ ਪਾਪਾਂ ਦੇ ਭਾਗੀ ਬਣੋਗੇ। ਇਸ ਕਰਕੇ ਇਸ ਕੰਮ 'ਚ ਇਹਨਾਂ ਦਾ ਸਾਥ ਨਾ ਦਿਓ ਜੇ ਮੇਰਾ ਵੀਰ। ਤੇ ਮਨੀਸ਼ ਸਿਸੋਦੀਆ ਜੀ, ਇਸ ਬਿਆਨ ਤੇ ਭਗਵੰਤ ਮਾਨ ਸਾਹਿਬ, ਤੁਸੀਂ ਉਹਨਾਂ ਤੋਂ ਮਾਫੀ ਮੰਗਵਾਓ। ਪੰਜਾਬ ਦਾ ਮੁੱਖ ਮੰਤਰੀ ਸਾਡਾ ਤਾਂ ਇਹਨਾਂ ਨੇ ਕਹਿਣ ਨੂੰ ਦਿਲ ਨਹੀਂ ਕਰਦਾ, ਕਿੱਲੇ ਨਾਲ ਬੰਨ੍ਹ ਛੱਡਿਆ। ਸਾਡਾ ਪੰਜਾਬ ਦਾ ਮੁੱਖ ਮੰਤਰੀ ਕਿੱਲੇ ਨਾਲ ਬੰਨ੍ਹ ਛੱਡਿਆ। ਓਏ ਉਹਦੇ ਤੇ ਭਾਰ ਢੋਂਦੇ ਫਿਰਦੇ ਆ, ਪੰਜਾਬ ਤੇ ਕਰਜ਼ਾ ਢੋਂਦੇ ਫਿਰਦੇ ਆ ਤੇ ਪੰਜਾਬ ਨੂੰ ਦੱਬਿਆ ਜਾ ਰਿਹਾ। ਮੇਰੇ ਵੀਰ ਉੱਠ, ਦੋ ਹਜ਼ਾਰ ਉੱਨੀ ਵੀਹ ਵਾਲਾ ਮੁੱਖ ਮੰਤਰੀ ਬਣ, ਜਿਹੜਾ ਪਹਿਲਾਂ ਵਾਲਾ ਭਗਵੰਤ ਮਾਨ ਸੀ। ਇਹ ਭਗਵੰਤ ਮਾਨ ਡਰਿਆ ਡਰਿਆ ਜਿਹਾ ਫਿਰਦਾ, ਸਾਨੂੰ ਇਹ ਭਗਵੰਤ ਮਾਨ ਨਹੀਂ ਚਾਹੀਦਾ। ਇਹ ਸਾਡੀ ਬੇਨਤੀ ਆ ਪੰਜਾਬ ਦੇ ਮੁੱਖ ਮੰਤਰੀ ਅੱਗੇ ਕਿ ਬਾਕੀ ਗੱਲਾਂ ਸਭ ਕੁਝ ਜਾਇਜ਼ ਆ, ਪਰ ਆਹ ਗੱਲ ਬੜੀ ਵੱਡੀ ਨਜਾਇਜ਼ ਆ, ਇਹਨਾਂ ਤੋਂ ਮਾਫੀ ਮੰਗਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।